ਕੋਈ ਨਾ ਹੱਲਾ ਪੀਜਾ ਹੁਕਮ ਨਾ ਜਾਣ ਬਹੁਤਾ ਰਹੀ ਆਂ ਤੁਆں ਕੀ ਕਰਤਾਂ ਮਾੜੀ ਕੀ ਸੱਤੇ ਸਾਥ ਜੀ ਜੰਤਰੀਆ ਨੀ ਸ੍ਰੀ ਗੁਰੂ ਅਰਜਨ ਸਾਹਿਬਾ ਲੋ ਗੁਰੂ ਗੋਬਿੰਦ ਸਾਹਿਬ ਦੇ ਸੰਤਾਂ ਨੇ ਤਾਈਂ ਅੰਮ੍ਰਿਤ ਗੋਬਿੰਦ ਦੇ ਮਹਾਲ ਕਰ ਰਹੇ ਹਨ ਜੀ ਗੁਰੂ ਆਗੇ ਦੇ ਪਾਸੇ ਸੁਖਾਂ ਨ ਪਲਸੀਂ ਕੀਤਾ ਕਿ ਮਹਾਰਾਜ ਜੀਏ ਰੰਗੇ ਰੰਗੇ ਸਨ ਬੁਢੀ ਤੇ ਰੰਗਿਆ ਸੋਗ ਦੇ ਸਾਥ ਕੀ ਰੰਗੋ ਹੰਨ ਤਾ ਮਾਰਾ ਸਾਥ ਪ੍ਰਮੋਦ ਹੋਇ ਕਿ ਸੁਖੋ ਇਹ ਨਹੀਂ ਹਾਲ ਹੈ ਸੋਕ ਮਹੱਲਾ ਪੀਜਾ ਸੁਖ ਨੂੰ ਨ ਜਾਣ ਬਹੁਤਾ ਰੋਵ ਮਾਰਾ ਸਾਥ ਜੀ ਨੂੰ ਤੁਕ ਨੂੰ ਕਰਮ ਅਨੁਸਾਰ ਬਚਨ ਕਿਤੇ ਹੈ ਕਰਮ ਹੀ ਹੈ ਕਲਾਮ ਰੋੜੀ ਨੇ ਕਰਮ ਕੀਤੇ ਅਨੁਸਾਰ ਅੰਦਰ ਦੇ ਸਿਰ ਤੇ ਕਾਨੂੰਨ ਬਜ਼ੂਰ ਹੈ ਪਰ ਉਸ ਦਾ ਹੁਕਮ ਉਹ ਹੀ ਕਰਮੀ ਨਿਸ਼ਾਰਦੀਆਂ ਦੇ ਤਰ੍ਹਾਂ ਹੋਇਆ ਹੈ ਇਸ ਪ੍ਰਕਾਰ ਹੈ ਜੋ ਕਿਸੇ ਕਰਤੱਬ ਹੈ ਉਹਨਾਂ ਦਾ ਸਾਰੰਤਯਾਮੀ ਪੁਰਦਾਂਦਾ ਹੈ ਉਹ ਹਾਕਮ ਜਿਹੜਾ ਸਜ਼ਾ ਦਿੰਦਾ ਹੁਕਮ ਨਾਲ ਹੀ ਹੋ ਜਾ ਸਕਦੀ ਹੈ ਨਾ ਹੁਕਮ ਤੋਂ ਬਿਨਾਂ ਤਾਂ ਨਾ ਕੋਈ ਬਜ਼ੂਰ ਬਣ ਸਕਦਾ ਹੈ ਹੁਕਮ ਤੋਂ ਬਿਨਾਂ ਨਾ ਕੋਈ ਕੈਦੀ ਹੋ ਸਕਦਾ ਨਾ ਕੋਈ ਕੈਟਰ ਹਾ ਹੋ ਸਕਦਾ ਜੀ ਇਸੇ ਤਰ੍ਹਾਂ ਅਕਾਲ ਪੁਰਖ ਆਹ ਵੀ ਆਪਣੀ ਕੀਤੀ ਕਰਮੀ ਨਿਸ਼ਾਰ ਹਕੂਮਤ ਦੀ ਜੋ ਕਾਰ ਹੈ ਉਹ ਮਹਾਰਾਜ ਦੇ ਹਕੂਮਤ ਦੀ ਜੀਵ ਜਾਨ ਦੀ ਹੈ ਬਰਦਾ ਰੂ ਹੈ ਬੜਾ ਰੋ ਰੋ ਕੇ ਬਰਲਾਵ ਕਰਦਾ ਕਿ ਮੈਨੂੰ ਇਤਨੀ ਤਕਲੀਫ ਹੋ ਗਈ ਮੈਨੂੰ ਇੰਨਾ ਘਾਟਾ ਪੈ ਗਿਆ ਜੋ ਕੁਝ ਕਰਨਾ ਹੁੰਦਾ ਹੈ ਉਹ ਮਹਾਰਾਜ ਦੀਆਂ ਵੀ ਕਨੀ ਅਨਸਾਰ ਕੀਤਾ ਹੈ ਇਹ ਵੀ ਬੜਾ ਰੋਣੇ ਹਨ ਹਕੂਮਤ ਮੰਨਣ ਵਾਲੇ ਦੇ ਸੰਗਮਪੁਰਖ ਇਸ ਪ੍ਰਕਾਰ ਸਾਥ ਸੰਯੋਗ ਦੀ ਇੱਕ ਬਧੀਰਥੀ ਸੰਤਾਂ ਦੀ ਸੰਗਤ ਕਰਿਆ ਕਰਨਾ ਸੰਤਾਂ ਦੀ ਸੰਗਠਨ ਕਰਨੀ ਮਾਪਰਾਵਤ ਹੈ ਕਿ ਮਹਾਰਾਜ ਨੂੰ ਆਜ਼ਾਦ ਕਰਨਾ ਚਾਹੀਦਾ ਹੈ। ਉਹ ਇਸ ਗੱਲ ਨੂੰ ਧਾਰਨ ਕਰ ਲਿਆ ਕਿ ਰਾਜਾ ਉਸ ਦਾ ਜਗੀਰਦਾਰ ਸੀ। ਉਹ ਸਕਾਰ ਖੋਲੰਦੀ ਉਹਨੂੰ ਆਪ ਤੂ ਜਦੋਂ ਸਕਾਰ ਖੋਲੰਦ ਰਾਜੇ ਗਿਆ ਉਹਦੀ ਉਂਗਲ تلوار ਆਪਣੀ ਵੱਜ ਕੇ ਕੱਟੀ ਗਈ। ਜੇ ਕੱਟੀ ਗਈ ਤੇ ਰਾਜੇ ਨੇ ਆ ਕੇ ਅਫਸੋਸ ਕੀਤਾ ਜਗੀਰਦਾਰ ਮੇਰੀ ਉਂਗਲ ਕੱਟੀ ਗਈ। ਨਦੀਰ ਕਹਿਣ ਲੱਗਾ ਰਾਜਾ ਮਹਾਰਾਜ ਨੂੰ ਪੁੱਛਦਾ ਭਲਾ ਹੋਇਆ। ਪਰ ਕੋਈ ਵੀ ਨਵੀਂ ਮਤਾਂ ਕਰ ਦਿੱਤਾ ਇਹ ਨਹੀਂ ਸੁਣਾਇਆ ਉਸ ਪ੍ਰਕਾਰ ਕੋਈ ਵੀ ਜਲੀਰ ਆਪੇ ਘਰ ਬੈਠਿਆ ਰਿਹਾ ਉਹ ਰਾਜੇ ਹੀ ਸ਼ਿਕਾਰ ਖੇਡਣਗੇ ਆਪਕੀ ਸ਼ਿਕਾਰ ਖੇਡਦਾ ਦੂਏ ਦੇਸ ਚ ਲਿਆ ਗਿਆ ਉਹ ਲੋਕ ਬੋਲੀਏ ਪਾਸ ਕੇ ਉਹਨਾਂ ਨੇ ਕਿਹਾ ਜੀ ਬੰਦੇ ਨੂੰ ਝੋਕਾ ਕਰੂਗੇ ਦੇਗੂ ਨੂੰ ਉਹ ਫਿਰਾਂ ਪਕੜ ਕੇ ਰਾਜੇ ਨੂੰ ਲੈ ਗਏ ਜਦੋਂ ਪਕੜ ਕੇ ਲੈ ਗਏ ਉਹ ਸੋਚਾ ਕਿ ਇਹ ਤਾਂ ਕਹਿੰਦੇ ਇਸ਼ਨਾਨ ਕਰ ਲੋ ਦੇਵੀ ਦੀ ਘੇਟਾ ਚੜਾਉਣਾ ਹੈ ਜਦੋਂ ਇਹ ਨਾਮ ਕਰਨ ਲੱਗੇ ਉਂਗਲ ਕੱਟੀ ਹੋਈ ਦੇਖੀ ਦੇਖ ਕੇ ਕਹਿੰਦੇ ਇਹ ਤਾਂ ਸਾਹਤੰਗ ਨਹੀਂ ਇਹ ਨੂੰ ਜਈ ਵੀ ਚੁਟਾ ਕਰਨਾ ਇਹ ਸਾਹਤੰਗ ਨੂੰ ਤਾਂ ਚੁਟਾ-ਚੁਟਾ ਯਾਸ ਨਹੀਂ ਦੇ ਰਾਜੇ ਦੀ ਉਸਨਾਂ ਜਾਣੀ ਬਚ ਗਈ ਰਾਜੇ ਨੇ ਆ ਕੇ ਫੇਰ ਬੇਕੂਰ ਨੂੰ ਬੁਲਾਇਆ ਕਹਿਣ ਲੱਗਾ ਵੀ ਤੈਂ ਜਿਹੜਾ ਖਿਆਸੀ ਉਦੋਂ ਕੋਈ ਪਰਮੇਸ਼ਰ ਨੇ ਪਲਾਈ ਚੁਟਾਏ ਹੋ ਕੋਣ ਬਕੀਆ ਉਹ ਆਜਿਨੇ ਪਤਾ ਲੱਗਾ ਨਹੀਂ ਤੈਨੂੰ ਮਾਫਲ ਕਰਦਾ ਹਾਂ ਮੈਨੂੰ ਮਾਫ ਕਰਨਾ ਆਪਣੀ ਬੇਬੀ ਦੇ ਗਲਦੇ ਤੋਂ ਤੂੰ ਆ ਜਾ ਉਸੇ ਪ੍ਰਕਾਰ ਹੈ ਇਹ ਤਾਂ ਕਿਲਾਕਿਆ ਹੁ ਭਲਾ ਕੀਤਾ ਜਦ ਮੈਨੂੰ ਪਤਾ ਲੱਗਾ ਇਹਨਾਂ ਪਰਮਿਸ਼ਨ ਭਲਾ ਕੀਤਾ ਮੇਰਾ ਇਹ ਮੇਰੀ ਉਂਗਲ ਨਾ ਕੱਟੀ ਹੁੰਦੀ ਮੈਨੂੰ ਜੇ ਉਹ ਵੀ ਚਾਹੇ ਲੋਕਾਂ ਨੇ ਤੱਕੜ ਕੇ ਪਾਸੇ ਤੋਂ ਬੋਲੋਗਾ ਸੀ ਤੇ ਮੈਂ ਮਰ ਜਾਣਾ ਸੀ ਅੱਜ ਉਂਗਲ ਕੱਟੂ ਕਰਕੇ ਮੇਰੀ ਮੈਂ ਉਹ ਆ ਹੋ ਗਿਆ ਭਲਾ ਮੈਂ ਤਾਂ ਮੇਰੇ ਨਾਲ ਕਿਸੇ ਹੁ ਭਲਾ ਪਰਮਿਸ਼ਨ ਕੀਤਾ ਹੋਏ ਕੋਈ ਉਂਗਲ ਕੱਟੀ ਗਈ ਪਰ ਨਾਲ ਕੋਈ ਜਦੋਂ ਤੈਨੂੰ ਮੁੱਤਲ ਕੀਤਾ ਵੀ ਚਾਹੇ ਕਿਉਂ ਕਿ ਇਹ ਭਲਾ ਕੀਤਾ ਪਰਮਿਸ਼ਨ ਨੂੰ ਮਾਰੇ ਤੈਨੂੰ ਤੁਮ ਕਾਹੋ ਭਲਾ ਹੰ ਪਲੋਂ ਨ ਜਾਣੇ ਤੁਮ ਸਦਾ ਸਦਾ ਦਿਵਾਲਾ ਉਸਦੇ ਬਲੀਨ ਕਾ ਬਲੀਸਾਹ ਕੌਣ ਲਗਾਤੀ ਰਾਜਾ ਸਾਹਿਬ ਜਦੋਂ ਆਪ ਸ਼ਿਕਾਰ ਕਰਦੇ ਹੋ ਮੈਨੂੰ ਨਾਲ ਲਿਜਾਂਦੇ ਰਹੇ ਹੋ ਉਹ ਮੈਂ ਮੋਤਲ ਹੋਏ ਤੀਂ ਕਹਿੰਦੀ ਪਰਮੇਸ਼ਰ ਮੇਰਾ ਭਲਾ ਕੀਤਾ ਮੈਨੂੰ ਇਹਨਾਂ ਫੜ ਕੇ ਸਾਡ ਸਰੀਰ ਸੀ ਮੇਰਾ ਮੈਨੂੰ ਦੇਵੀ ਦੇ ਘੇਟਾ ਕੱਢਣ ਕਰਦਿਆਂ ਨਹੀਂ ਕਿਸ ਕਰਕੇ ਪਰਮੇਸ਼ਰ ਮੇਰਾ ਵੀ ਭਲਾ ਕੀਤਾ ਸੀ ਮੈਨੂੰ ਤਾਂ ਜੀਰੀ ਤੋਂ ਬਖਸ਼ਰ ਕਰ ਦਿੱਤਾ ਸੀ ਉਸ ਕਰਕੇ ਮੈਂ ਕਹਾ ਸੀ ਭਲਾ ਕੀਤਾ ਪਰਮੇਸ਼ਰ ਸਹੀਦਾ ਸੁਣ ਕੇ ਰਾਜਾ ਨੇ ਉਹਨਾਂ ਜੀ ਦੀ ਸਿੱਖਾ ਮੰਨ ਕੇ ਸੰਗਤ ਕਰਕੇ ਸਵਾਹਿਬ ਦੇ ਹੁਕਮ ਨੂੰ ਮੰਨ ਕੇ ਮਿਹਾਲ ਹੋ ਗਿਆ ਕਿ ਇਸੇ ਪ੍ਰਕਾਰ ਜੀਵਾਂ ਦੇ ਅੰਦਰ ਜੇ ਦਿੱਕਤ ਆਉਂਦੀ ਹੈ ਕੋਈ ਤਕਲੀਫ ਹੁੰਦੀ ਹੈ ਉਹਨੂੰ ਬਹੁਤ ਬੁਰਾ ਮੰਨਦੇ ਹਨ ਕਿ ਸਾਡਾ ਬੁਰਾ ਹੋਇਆ ਹੈ ਇਹ ਉਹ ਨਹੀਂ ਜਾਣਦੇ ਕਿ ਇਹ ਸਾਡੇ ਭਲਾ ਮਾਰੇ ਹੁੰਦਾ ਹੈ ਪ੍ਰਭੂ ਜੀ ਉਹ ਹਨ ਦੁਤਾ ਕਰਦੇ ਨੇ ਦੁੱਖਾ ਹੋਇਆ ਜਦੋਂ ਆਦਮੀ ਦਾ ਕੋਈ ਪ੍ਰਤਿਆਪ ਨਾਸ ਹੋ ਜਾਵੇ ਲੋਕਾਂ ਦਾ ਸਾੜ ਜਾਵੇ ਮਨ ਕੰਮ ਲਿਆ ਕਰਨ ਲੱਗਿਆਂ ਬੁਢੀ ਤੀ ਨਾਸ਼ ਹੋ ਜਾਵੇ ਮਾਇਆ ਨਾਸ਼ ਹੋ ਜੇ ਸੰਧੀ ਨਾਸ਼ ਹੋ ਜਾਵੇ ਉਸ ਵੇਲੇ ਆਦਿ ਨੂੰ ਦੇਲਾ ਕਰਕੇ ਆਪ ਦੀ ਭਗਤੀ ਕਰਨ ਵਾਸਤੇ ਉਹਾਰੇ ਬੰਨ੍ਹ ਤੋੜਦੇ ਪਰ ਇਹ ਆਦਮੀ ਕੋਈ ਇਸਾ ਨੇ ਦੱਸਿਆ ਹੋਇਆ ਛੋੜਿਆਂ ਦੀ ਜਾਇਂਦਾ ਕੋਈ ਆਦਮੀ ਹੈ ਜੀ ਕੋ ਬੰਨ੍ਹ ਤੋੜ ਗਿਆ ਤੇ ਮਾਰਿਆ ਵੀ ਫੇਰਣਾ ਕਿ ਤੱਕ ਹੰਕਾਰ ਲਗਈ ਇਸ ਪ੍ਰਕਾਰ ਮਾਰਾ ਸੰਗਮ ਨਹੀਂ ਪਾਈ ਹੁਕਮ ਨਾ ਜਾਣ ਬਹੁਤਾਰੂ ਬਹੁਤ ਸਾਰੇ ਹੁਕਮ ਨਹੀਂ ਜਾਣਦੇ ਰਜਾਤ ਨਹੀਂ ਚੱਲਦੇ ਬਾਬਾ ਉਸਰ ਕਰਨ ਦੇ ਤੇ ਪਰਮੇਸ਼ਰ ਨੇ ਸਾਡਾ ਘਰ ਕਿਉਂ ਨਾਸ਼ ਕਰ ਦਿੱਤਾ ਸਾਡੇ ਪਰਿਵਾਰ ਨੂੰ ਕਿਉਂ ਨਾਸ਼ ਕਰਕੇ ਨੂੰ ਬਹਿਤਾ ਦਿੰਗੇ ਹਮੇਂ ਮੈਂ ਗੁਰੂ ਸਾਹਿਬ ਗੁਰਨਾਮਕ ਦੇ ਗਿਆ ਜਨ ਸਾਕੀ ਦੀ ਪ੍ਰਸ਼ੰਗ ਆਉਂਦਾ ਕਿ ਤਾ ਲਾਟੇ ਜ ਮਹਾਰਾਜ ਬੈ ਮਨੇ ਕੋਈ ਬੈਠਾ ਉਹ ਆਦਮੀ ਕੜ ਕੇ ਮਾਰਨ ਬਾਲਾਂ ਕੱਢੀ ਜਾਵੇ ਪਰਮੇਸ਼ਰ ਨੇ ਕਿ ਮੇਰੇ ਰੱਬ ਨੂੰ ਪੁੱਤਰ ਮਾਰ ਦਿੱਤੇ ਮੇਰਾ ਕੁਝ ਨਹੀਂ ਰਿਹਾ ਇਸ ਪ੍ਰਕਾਰ ਗੱਲਾਂ ਕਰੇ ਮਾਰਨ ਕੇ ਭਾਈ ਬਾਲੇ ਸਭ ਕੋ ਪਾਸ ਲਿਆ ਸਾਡੀ ਉਹਨੂੰ ਦੀਨਦਾਰੀ ਮਾਰੇ ਕੋਹ ਕਹ ਲੰਗਾ ਉਹਨ ਲੋਗੋ ਤਾਂ ਆਈਸੂ ਪਰਮੇਸ਼ਰ ਵੀ ਗਾਰਾਂ ਚੋਂ ਕਢੀ ਨਾ ਜਹਨ ਲਗਾ ਮਹਾਰਾਜ ਉਹ ਚਾਰ ਪੁੱਤਰਾਂ ਸਨ ਉਹਨੇ ਪੁੱਤਰ ਵੀ ਮਾਰ ਲਿਆ ਰੱਬ ਨੇ ਮੈਂ ਗਾਵਾਂ ਵਿੱਚ ਕਹਾਂ ਤਾਂ ਹੋਰ ਕੀ ਕਰਾਂ ਸੁਣ ਕੇ ਮਾਰਾ ਕਹਿੰ ਲੱਗਿਆ ਹੰਕਾਰ ਦੇਈ ਤੂੰ ਆਜੇ ਦੋਵੇਂ ਤਾਰ ਗੇਰੋ ਤੇ ਤੈਨੂੰ ਪਰਮੇਸ਼ਰ ਦੇ ਪਾਸੋਂ 10000 ਰੁਪਏ ਆਉਣਗੇ ਕਹਿੰਦਾ ਵੀ ਤੂੰ ਹੀ ਕਾਰਨ ਆਇਆ ਜੇ ਤਾਰ ਗੇਰੋ ਤੇ ਮਾਰਾ ਕਹਿੰਦੇ ਚੰਗਾ ਦੋਵੇਂ ਹੱਥ ਦੇ ਦੇ ਜਦੂ ਰੁਪਈਆ ਕਰਦਾ ਪਰ 10 ਤੱਕ ਬੁਲਾ ਦੇ ਨੇ ਕਹਿੰਦਾ ਜੀ ਮੈਂ ਖਾਣ ਸੀ ਕਹਿੰਦਾ ਪੂਰਾ ਕਹਿੰਦਾ ਨਾ ਤੂੰ ਹਟ ਕੇ ਗੋਣੋ ਮਾਰੇ ਚੰਗਾ ਲੱਖ ਰੁਪਈਆ ਮਾਰੇ ਦੇ ਪਾਸੇ ਤੂੰ ਬੁਲਾ ਦੇ ਨੇ ਇਹ ਆ ਤੇ ਡੋਮੀਨੇਟਰ ਬੋਲ ਰਿਹਾ ਕਹਿੰਦਾ ਮਾਰੇ ਨਾ ਸੁਣੂ ਦੂਖੂ ਕਾਲੋ ਨਾ ਉਹ ਜਿਹੜੇ ਮਾਰੇ ਚੰਗਾ ਛੱਡ ਦੇ ਲੋ 2 ਕਰੋੜ ਰੁਪਈਆ ਤੈਨੂੰ ਕਰਦਾ ਦੇਵਾਂ ਨੇ ਉਹ ਵੀ ਮੈਂ ਤਾਂ ਮਰ ਜੂ ਮੇਰੇ ਕੋਲ ਸਮਾਂ ਨਹੀਂ ਉਹ ਜਿਹੜੇ ਮਾਰੇ ਲੋਰਾ ਉਹ ਗੱਲ ਜਿਸਾ ਕੀਤਾ ਕਹਿੰਦੇ ਧਰਵਾ ਲੈ ਕੇ ਸਭ ਕੁਝ ਗੋਦ ਨਹੀਂ ਨੀਂ ਦਿਆ ਜਦ ਦੀਨੀ ਮਾਨ ਸਦੇ ਜਦ ਤਨ ਮੁਖਾ ਦੇ ਰਿਤੀ ਅਸਲ ਕੁਝ ਪਰਮੇਸ਼ਰ ਦੇ ਦਿੱਤਾ ਹੈ ਸਾਬ ਸੰਹਾਰ ਕਰਨ ਕਰ ਜਨ ਸਫਲ ਕਰ ਲੈ ਕਿ ਸੰਗਤ ਮਿਲ ਕੇ ਨਾ ਆਇਆ ਭਜਨ ਕਰਕੇ ਆਇਆ ਜਨ ਸਫਲ ਕਰਦਾ ਇਹ ਕੋਈ ਕਿਹੜੀ ਚੀਜ਼ ਨਹੀਂ ਕੋਈ ਹੈ ਕਿ ਦੋ ਕਰੋ ਨਹੀਂ ਲਾਗਾ ਸਿਰ ਦੇ ਨੂੰ ਪਿਆਰ ਨਹੀਂ ਹੈ ਸੋ ਪਰਮੇਸ਼ਰ ਦਾ ਸਭ ਕੁਝ ਜਨ ਮੁਖਾ ਦੇ ਦਿੱਤੀ ਹੈ ਇਸ ਪ੍ਰਕਾਰ ਮਨੁੱਖਾ ਦੇ ਨੂੰ ਜਿਹੜੇ ਚੰਗੇ ਪਾਸੇ ਨਹੀਂ ਲਾਉਂਦੇ ਵਾਹਿਗੁਰੂ ਹਕੂਨੀ ਮੰਦਿਰ ਇਹ ਪ੍ਰਕਾਰ ਨਹੀਂ ਤਗਦੇ ਟਾਰੇ ਉਹਨਾਂ ਦੀ ਜਿਹੜੀਆਂ ਹਨ ਬਹੁਤਾਂ ਲੋਕਾਂ ਤੁਸੀਂ ਹੋ ਅੰਦਰ ਸੁੱਖਾ ਨਹੀਂ ਵਿਲਾਸ ਹੋਗਾ ਇਹਨਾਂ ਦੇ ਸੁੱਖੇ ਵਾਲੀ ਬਾਣੀ ਹੁੰਦੀ ਹੈ ਹਰੇਕ ਨੇ ਛਲ ਕਰਦੇ ਰਹਿੰਦੇ ਆ ਹਰੇਕ ਨੇ ਧੋਖੇ ਵਾਲੀ ਛਲ ਕਰਦੇ ਰਹਿੰਦੇ ਹਨ ਅੰਦਰ ਸੁੱਖਾ ਸੰਸਾਰ ਬਣਿਆ ਰਹਿੰਦਾ ਹੈ ਔਰ ਸੰਸਾਰ ਦੇ ਮਾਰੇ ਵੀ ਚਿੰਤਾ ਦੇ ਮਾਰੇ ਵੀ ਸੁੱਖਾ ਦੇ ਤੇ ਰਹਿੰਦਾ ਹੈ ਐਂ ਮੂਦ ਨਹੀਂ ਆਉਂਦੀ ਇਹ ਕਿ ਸੰਦਾਨੀ ਹੈ ਜੇ ਤਨਖਾਸਾ ਚੱਲਦਾ ਰਾਈ ਮਹਾਰਾਜ ਸਾਹਿਬ ਨੇ ਇਸਤਰੀ ਜਿਹੜੀ ਆਪਣੀ ਮਾਨਤ ਦੀ ਵਿਆਹ ਦੇ ਚੱਲਣ ਵਾਲੀ ਹੈ ਸਤਵੰਤੀ ਹੈ ਦਰ ਘਰ ਤੋਂ ਬਾ ਮਹਿਲ ਗੁਲਾਈ ਉਹ ਭਾਈ ਆਗਰ ਦੇ ਦਰ ਵਿੱਚ ਬੁਹੇ ਦੀ ਸੋਹਣਾ ਕਾਉਂਦੀ ਹੈ ਬੁਰਾ ਨਹੀਂ ਖਾਨ ਨਹੀਂ ਤੇ ਸੁੱਖਾ ਲੈਣੀ ਹੈ ਘਰ ਦੇ ਕੋਲ ਸਾਹ ਸੰਗ ਦੀ ਸੋਹਣਾ ਕਾਉਂਦੀ ਹੈ ਆਪਣੇ ਸੱਜਣ ਰਾਜ ਦੀ ਅਜਰ ਕਰਦੀ ਹੈ ਕੋਈ ਮਹਿਰ ਬੁਲਾਈ ਪਤੀ ਵੀ ਆਏ ਦੇ ਮਹੀਨਾ ਤੈਨੂੰ ਬੁਲਾ ਲੈਂਦਾ ਹੈ ਉਸ ਪ੍ਰਕਾਰ ਸਾਹਿਬ ਸੰਗੋ ਜੀ ਲਾਇਕ ਜਿਹੜੀਆਂ ਔਰਤਾਂ ਨੇ ਉਹਨਾਂ ਕੋ ਬਹੁਤ ਹੁੰਦੀ ਹੈ ਜਿੰਨੀਆਂ ਬਾਕੀ ਲੜਕੀਆਂ ਨਹੀਂ ਹੁੰਦੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਸੇਵਾ ਨਹੀਂ ਹੁੰਦੀ ਉਸੇ ਤਰ੍ਹਾਂ ਜਿਹੜੀ ਬੰਤਾਨੇ ਤੇ ਸੁਭਦ ਵਾਰਗੁਰੂ ਦੀ ਲਾਇਕ ਚੱਲਣ ਵਾਲੀ ਆਕਾਸ਼ਿਕ ਦਰ ਘਰ ਘਰ ਸੁਰਭਾ ਲਹਲ ਬੁਲਾਈ ਉਹਨਾਂ ਨੂੰ ਸਾਹਿਬ ਸੰਗੋ ਜੀ ਦੀ ਦਰ ਦੀ ਸੇਵਾ ਹੁੰਦੀ ਹੈ ਅਤੇ ਘਰ ਪਰਲੋਕ ਦੀ ਵੀ ਸੋਹਣਾ ਹੁੰਦੀ ਹੈ ਮਹੱਲ ਸੱਚਖੰਡ ਦੀ ਮਹਾਰਾਣੀ ਨੇ ਬੁਲਾ ਲੈਂਦੇ ਹੈ ਅਤੇ ਹੋਰ ਕੰਮ ਲੈਂਦਾ ਆਏ ਦੇ ਵਿੱਚ ਦਰਸ਼ਨ ਸਾਰੀ ਦੀ ਵੀ ਸੋਹਣਾ ਹੁੰਦੀ ਹੈ ਘਰ ਪਰਲੋਕ ਦੀ ਵੀ ਸੋਹਣਾ ਹੁੰਦੀ ਹੈ ਮਹੱਲ ਆਏ ਦੇ ਸਤਿ ਸਰੂਪ ਵਿੱਚ ਮਹਾਰਾ ਬੁਲਾ ਲੈਂਦੇ ਹੈ ਪ੍ਰਿਆ ਕਰਦੇ ਇਸ ਤੋਂ ਹੁੰਦੇ ਹਨ ਦਰ ਗਿਆਨ ਵਿੱਚ ਵੀ ਇਸ ਤੋਂ ਕੋ ਸੋਹਣਾ ਹੁੰਦੀ ਹੈ ਪਰੰਪਾ ਕਰਨ ਦੇ ਅੱਖ ਦੀ ਵੀ ਸਖਿਆ ਪਾ ਕਰਕੇ ਸੋਹਣਾ ਹੁੰਦੀ ਹੈ ਮਹੱਲੋਂ ਨੇ ਨੂੰ ਸਤਿਗੁਰੂ ਜੀ ਕਿਰਪਾ ਨਾਲ ਇਹ ਤੁਮਹਾਂ ਕੋਲ ਕੀਤਾ ਜਾਂਦਾ ਨਾਨਕ ਕਰਮੀ ਇਹ ਮਤ ਪਾਈ ਸਤਿਗੁਰੂ ਜੀ ਕਹਿੰਦੇ ਇਹ ਚੰਗੇ ਕਰਮ ਕੀਤੇ ਹੋਏ ਨੇ ਇਸ ਕੰਮ ਕਰਨ ਕੀਤੇ ਹੋਏ ਨੇ ਮੈਨੂੰ ਮਤ ਪ੍ਰਾਪਤ ਹੁੰਦੀ ਸਤਿਗੁਰੂ ਜੀ ਤੋਂ ਕਰਮੀ ਗੁਰੂ ਸਾਹਿਬ ਦੀ ਸਿਰਤਾ ਕਰਕੇ ਇਹ ਵਰਮਤਨੀ ਪਾਈ ਰਹਾ ਹੈ ਗੁਰ ਪ੍ਰਸਾਦੀ ਸੱਚ ਸਮਾਈ ਗੁਰੂਆਂ ਦੀ ਕਿਰਪਾ ਦੀ ਕਰਕੇ ਸਤਿਗੁਰੂ ਨੂੰ ਸੁਣਾਇਆ ਜਾਂਦਾ ਤੇ ਹੋਇਆ ਜਾਂਦਾ ਕੁੰਗਾਰੀ ਰੋਣ ਤੋਂ ਰਹਿਤ ਹੋ ਜਾਂਦਾ ਹੈ ਇਹ ਤਾਂ ਸਾਰੀ ਦੁਨੀਆ ਦੀ ਗੀ ਹੈ ਰੋਇਆ ਰਾਵਣ ਕਾਲਾ ਤਹਾਂ ਸਿਦਾ ਲਖਮਣ ਖੜ ਗਿਆ ਮੰਨੇ ਨਾਮ ਸੁਈਂਦਾ ਹੈ ਔਰੂ ਕਰੋਨਾ ਨੂੰ ਖੇਲਾ ਹੈ ਮਹੱਲਾ ਤੀਜਾ ਮਨ ਮੁਖ ਨਾਮ ਜੀ ਮੰਨਿਆ ਜਿਹੜਾ ਮਨੁੱਖ ਉਸ ਅਸੱਚੇ ਭਾਂਟਾਂ ਦੇ ਨਾਮ ਤੋਂ ਬਗੈਰ ਹਨ ਕੋਰਖ ਅਰੰਗ ਸੁਖੰਦ ਦੇਖ ਨਾ ਥੋਲੋ ਉਹ ਮਾਇਆ ਦਾ ਅੰਗੜਾ ਕੁਸਮ ਕੋਈ ਨਹੀਂ ਸੱਚਾ ਅੰਗ ਹੈ ਕੁਸੁੰਦੇ ਦੇ ਰੰਗ ਤੇ ਪਾਣੀ ਪਾਏ ਚਾਤੀ ਡੱਬਾ ਖੜਾ ਡੱਬ ਖੜਾ ਬਹ ਹੋ ਜਾਂਦਾ ਹੈ ਇਸੇ ਪ੍ਰਕਾਰ ਹਰ ਮਨੁੱਖਾ ਨਾਮ ਤੋਂ ਰਹੇ ਕੋ ਇਹ ਕੁਸੁੰਦੇ ਦੇ ਰੰਗ ਦੀ ਮਾਇਆ ਦਾ ਜਿਹੜਾ ਆਨੰਦ ਹੈ ਇਹਨ ਵੇਖੇ ਪੁੰਨਨਾ ਕਰੇ ਜਦੋਂ ਦਿੱਤਾ ਪੈਂਦੀ ਹੈ ਉਹ ਰੰਗ ਉਹ ਸਹਾਂ ਸਰਦ ਗਵਾਈਆਂ ਰੰਗ ਤਮਾਸ਼ਾ ਚਾਹ ਸਭ ਚੱਕੇ ਜਾਂਦੇ ਹਨ ਜਦੋਂ ਦਿੱਤਾ ਪੈਂਦੀ ਹੈ ਇਹ ਕੁਸੁੰਦੇ ਦੇ ਰੰਗ ਦੀ ਕੱਚਾ ਰੰਗ ਹੈ ਇਹਨੇ ਰਸ ਤੇ ਮਾਇਆ ਦੇ ਨੰਦੇ ਨੂੰ ਭੋਲੇਵਾ ਇਸ ਕਾਰ ਰੂਤੀ ਪਾਣੀ ਪਾਣੇ ਕਰਕੇ ਚਾਤੀ ਵੇਲਾ ਮੈਂ ਨਮਾਇਦਾ ਉੱਤਰ ਜਾਂਦਾ ਇਸ ਕਾਰ ਅੰਗ ਦਿਨ ਛੋੜਿਆ ਜਿਵੇਂ ਜਿਹੜਾ ਮਾਇਆ ਦਾ ਨੰਦ ਹੈ Kusumbe ਦੀ ਦਮਨੀ ਛੋੜੇ ਕਿੰਨੀ ਰਹਿਣ ਵਾਲਾ ਹੈ ਬੋਸਾ ਇਸ ਦਾ ਮੋਲ ਜਿਹੜਾ ਹਿੰਸਾ ਕੁਛਾ ਕੁਛੰਦਾ ਹੈ ਕੁਛ ਮੁਲ ਹੈ ਹੁਆ ਮਰੇ ਤੋਂ ਬਾਅਦ ਸਰਦਨ ਕੋਈ ਫਲ ਨਹੀਂ ਦੇਖੇਗੇ ਸੰਦ ਭਰਾਇਆ ਉਹ ਮੈਂ ਅਤੇ ਕੋਈ ਜਮਾਦੇ ਆਤਰੇ ਪਿੰਡ ਧਰੁੰਦੇ ਹੈ ਉਹੀ ਮੁੱਲ ਹੁੰਦਾ ਹੈ ਤੁਨੂੰ ਇੱਥੇ ਸੱਤਿ ਨੂੰ ਸੱਜਿਓ ਕਾਹੇ ਇੱਥੇ ਸੱਤਿ ਦੇ ਮਗਰੋਂ ਕਾਂਗੋਜ ਕਾਂਗੋਜ ਕਰਕੇ ਪਰੋਸੇ ਇਸ ਪ੍ਰਕਾਰ ਸਾਧ ਸੰਗੇ ਦੀ ਮੰਡਿਆਂ ਉੱਤੇ ਰਾਤੋਂ ਖੂਨ ਦਾ ਕੜਾ ਉਹ ਉੱਪਰ ਬੰਗਲੂ ਰੱਖਿਆ ਹੁੰਦਾ ਹੈ ਉਹ ਕਾਂਗੋਜ ਕਰਕੇ ਕਾਹ ਬਣਾ ਲੈਣਗੇ ਰਾਜ ਨੂੰ ਬਦਲਾ ਬਦਲਾ ਨਹੀਂ ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ ਇੱਥੇ ਪਤਾ ਨਹੀਂ ਸੱਜਕੇ ਕੀ ਕਰੋਗੇ ਜਦੋਂ ਨੀਵਤ ਕਰਨਾ ਮੰਨਿ ਕੋਈ ਮੂਰਸਾਦ ਕੋਰਾ ਸੀ ਉਜਾ ਲੱਗੇ ਪਾਤਮੂਏ ਜੋ ਸੋਣੇ ਵਿੱਚ ਸੱਚਾ ਕੁਛ ਮੁੱਲ ਹੈਗਾ ਜੰਮਣ ਵਾਲੀ ਮੁੱਲ ਹੈਗਾ ਨਰਕ ਵਿੱਚ ਪੈਣੇ ਮੁੱਲ ਹੈ ਬਹੁਤ ਬਲੌਂਤੀ ਮਾਦਰੀ ਹੀ ਮੁੱਲ ਹੈ 85 ਲੱਖ ਜੀਨ ਦੇ ਪੈਣੇ ਰੂਪ ਜੁਗਾ ਲੱਗੇ ਪਾਤਮੂਏ ਜਿਹੜੇ ਦੁਆਦ ਬਾਹ ਚ ਲੱਗੇ ਹਨ ਉਹ ਖਤਕ ਹੋਏ ਕੋਈ ਰੇਤੀ ਮਰ ਗਏ ਹਨ ਮੂਰਖ ਅੰਧ ਗਵਾ ਇਹ ਦੁਹਾਰਾ ਵਾਲੇ ਵੀ ਮੂਰਖ ਹੈ ਸ਼ਾਸਤਰ ਜਾਣ ਵਾਲੇ ਵੀ ਅੰਦੇ ਹਨ ਗਵਾਰਕ ਨੂੰ ਅੱਲਾਹ ਨੇ ਨਹੀਂ ਆਇਆ ਗਉਮਕਤੂ ਕਰਨ ਵਾਲੇ ਵੀ ਨਹੀਂ ਜਿੰਦਾ ਹਾਲ ਗੁਲਾਬ ਹੁੰਦੇ ਹੈ ਜੋ ਹਨ ਇਹ ਵਾਰ ਬਸ ਸੰਗ ਗਵਾਲਿਆਂ ਦੀ ਇੰਦਰੀਆਂ ਦੀਆਂ ਨੂੰ ਜਿਸੇ ਦੀ ਕਹਾਣੀ ਬਣਨ ਵਾਲੇ ਹਨ ਬੱਚਾ ਅੰਦਰ ਕੀ ਸੀ ਉਹ ਤਾਂ ਭਾਈ ਮਨੁੱਖਾ ਲੈਣ ਦੀ ਨਹੀਂ ਮਰਦੀ ਸੀ ਇਹ ਦੁਸ਼ਰਾ ਬਚਾਰੇ ਅੰਦਰ ਕੀਰੇ ਮਨਾਏ ਜਾਂਦੇ ਹਨ ਪੈ ਪਟ ਹੈ ਮਾਰੂ ਵਾਹ ਸੰਤ ਜਿਸਨੂੰ ਅੰਦਰ ਕੀਰੇ ਵਾਂਗੂੰ ਜਿਉਣੇ ਨਿਆਣੇ ਦੇ ਜਿਨ ਲੜਦੇ ਹੁੰਦੇ ਹੈ ਉਹ ਪੈਦਲ ਕੇ ਸੜਦੇ ਰੰਗ ਬਾਰੀਆ ਦੀ ਪ੍ਰਕਾਰ ਮਾਰ ਮਾਤਾ ਦੇ ਕਰੂ ਦਿਸਤਾਂ ਦੇ ਕੀਤੇ ਹਨ ਅਤੇ ਸੇਵ ਦਿਸਤਾਂ ਦੀ ਦਿਸਤਾਂ ਜਾਇਏ ਤੇ ਅਤੇ ਸੇ ਮਰਕ ਰੂਪ ਦੀ ਦਿਸਤਾਂ ਜਾਇਏ ਤੇ ਸੜਵੇ ਰਹਿਣਗੇ ਦੁਨਿਆ ਦੇ ਬਾਹਰ ਬਾਹਰ ਨਾਨਕ ਨਾਮ ਰਤਿ ਹੀ ਰੰਗਲੇ ਸਭ ਜਿਹਨੇ ਜੋ ਸੱਚੇ ਪਾਤਸ਼ਾਹ ਦੇ ਨਾਮ ਚ ਰੰਗੇ ਹੋਏ ਆ ਉਹ ਰੰਗਲੇ ਅਨੰਦੀ ਹੈ ਉਹਨਾਂ ਨੂੰ ਰੰਗ ਪ੍ਰਵੇਸ਼ ਨਹੀਂ ਆਉਦਾ ਨਾਦੁਤਾ ਰਹੇ ਅਨੰਦੀ ਹੋ ਗਏ ਹਨ ਗੁਰਤਾ ਸਹਿਜ ਸੁਭਾ ਸ਼ਬਦ ਗੰਦਾਰਾ ਸ਼ਾਂਤੀ ਸੁਹਾ ਜਿਨਾਂ ਨੇ ਧਾਰਿਆ ਹੈ ਸੈਜੋ ਸੋ ਤਾਂ ਆ ਪ੍ਰਕਾਸ਼ ਆਏ ਕਿ ਮੇ ਸੇਵਾ ਮੰਦ ਭਲਤੀ ਰੰਗ ਨਾ ਉਤਰੈ ਜਨਮ ਤੇ ਮੇ ਸ੍ਰੀ ਭਗਤੀ ਦਾ ਸਾਰਾ ਨਿੜਿਆ ਹੋਇਆ ਕਦੇ ਉੱਪਰਾਂ ਨਿੜੇ ਮਸੋਤ ਰਗਲ ਬਰਦੋ ਆਜ ਰਹਾ ਸਮਾ ਸ੍ਰੀ ਸ੍ਰੀਓ ਸਰਬੈਸ਼ੀ ਮਿਲਣੇ ਨੇ ਜਹਨਾਂ ਨੇ ਇਸ਼ਾ ਪੌੜੀ ਸੱਤ ਉਪਾਈ ਸਭ ਤੁਬ ਜੀ ਮਰਦ ਜੀ ਦੀ ਸ੍ਰਸ਼ਟੀ ਹੈ ਉਹ ਆਪ ਗੁਰੂ ਪੈਦਾ ਕੀਤੀ ਚਾਰ ਖਾਨਿਆਂ ਰੂਪ ਆਪੇ ਰ지 ਕ ਸੰਭਾ ਹੈ ਆਮਤੀ ਮਾਰੇ ਸਾਰੇ ਜੀ ਦੀ ਕੋਦੀ ਨੂੰ ਤੁਹਾਡਾ ਉਪੜਾਇਆ ਹੈ ਜਿਤਨੇ ਜਿਤਨੇ ਕੋਈ ਜੀ ਪੈਦਾ ਕੀਤੇ ਹੈ ਸੈਲ ਪਥਰ ਮੈਂ ਜੰਮ ਤੋਂ ਪਾਇਆ ਕਾਂ ਦਾ ਰੂਪ ਆਦਿਕ ਸੰਸਾਰਿਆ ਉਹ ਦੇਖੇ ਰ지 ਦੀ ਪਤਨੋਂ ਕਿਹਾ ਆਪਣਾ ਪਾਲਣਾ ਕਰਦੇ ਹੂੰ ਇੱਕ ਵਾਰ ਸਾਲ ਕਰਕੇ ਖਾਗ ਦੀ ਇੱਕ ਲੋਕ ਤੇਰੇ ਨਰੋਦੀ ਵਿੱਚੇ ਭਰੋਸਾ ਨਹੀਂ ਰੱਖਦੇ ਇਹਨਾਂ ਬਾਈ ਬਾਈ ਪ੍ਰੇਮ ਕਰਨੇ ਹੈ ਫਲ ਕਰਕੇ ਖਾਂਦੂ ਖਾਂ ਨੂੰ ਉਹ ਪੂਰ ਕੋਸਤ ਤੁੰਨ ਛੱਲਣਾ ਤੇਰਾ ਧੰਨ ਛੱਲਣਾ ਇਸ ਪ੍ਰਕਾਰ ਫਲ ਕਰਕੇ ਖਾਂਦੂ ਖਾਂ ਨੂੰ ਫਰੇਮ ਕਰਕੇ ਬਹਾਨੇ ਬਣਾ ਕੇ ਖਾਂਦੂ ਖਾਂ ਨੂੰ ਉਹ ਪੂਰ ਕੋਸਤ ਤੁੰਨ ਚਾਹਣੇ ਕਿਥੇ ਮੋਹੂ ਕੀਹ ਤੇ ਬੋਲਦੇ ਆਤੇ ਕੋਸਤ ਉਲਟਾ ਹਟ ਕਰਨੇ ਹੈ ਕੋਸਤ ਖੋਤੇ ਕੰਮ ਕਰਨੇ ਹੈ ਤਾਹਿਆ ਕੱਢਦੇ ਨੇ ਇਹਨਾਂ ਗੱਲਾਂ 'ਚ ਤਾਹਿਆ ਨਿਕਲ ਜਾਉਂਦੇ ਨੂੰ ਕਿਹ ਵਾਹੇ ਗੱਲਾਂ ਨਿਕਲਦੀਆਂ

संगत की उन सच न सुझा दुला अचे नाम सिवन करण वारा इन्टंडार रखाया उन पुछो हल ख ਉਹਨੇ ਤੇ ਕੋਈ ਲਖੰਗਰੀ ਜਾਂ ਦਿਖਾਉਂਦੇ ਹਨ ਐਸਾ ਮਕਨ ਤੋਂ ਰਾਤ ਪੜਿਆ ਲਾਤਾਂ ਹੋ ਭੰਤੀ ਦਾ ਦਵਾਤਾ ਹੈ ਲਖੰਗਰੀ ਉਹਨੇ ਹਾਲ ਕਰਦੇ ਹਨ ਹਰ ਕੋਈ ਤੇ ਖਾਹੀ ਜਿੱਦਾਂ ਸਫਲ ਹੈ ਜਿਹੜੀ ਆਉਂਦਾ ਭਜਨ ਕਰਕੇ ਜਿਹੜੇ ਖਾਂਦੇ ਹੈ ਉਹਨਾਂ ਦਾ ਖਾਦਾ ਸਫਲਾ ਹੈ ਅਜਿਹਾ ਹੱਥ ਚੜਾਇਆ ਜਿਹੜਾ ਮਾਰੇ ਤੇ ਸਿਮਨ ਤੋਂ ਬਿਨਾਂ ਭੁੱਲੇ ਹੋਏ ਆ ਉਹ ਤਾਂ ਹੱਥ ਹੱਥ ਕਰਦੋਂ ਕਰਕਾਰ ਮੰਗਾਇਆ ਹੈ ਹੱਥ ਆ ਲੈ ਕੇ ਘਰਾਂ ਕਰਾਂਗੇ ਮੰਗਦੇ ਹੋਏ ਹੋਏ ਆ ਸਰਵੋਤਮ ਅਦੇਵਾ ਕੋ ਗੁਰੂ ਜੀ ਨੇ ਕਰਦੇ ਆ ਨੰਪਾ ਕਰਦੇ ਆ ਸਾਨੂੰ ਦੋ ਕੁਛ ਇਸ ਨੂੰ ਉਹਦੇ ਕੋਈ ਦੂਰੀ ਪੱਲੇ ਨਹੀਂ ਪੈਂਦੀ ਉਹ ਹੱਥ ਅੱਡੀ ਫਿਰਦੇ ਹਨ ਸ਼ਲੋਕ ਮਹਲਾ ਤੀਜਾ ਪੜ ਪੜ ਪੰਡਿਤ ਦੇਵ ਖਾਲ ਹੈ ਇਹ ਦੂਨੀ ਸੰਤ ਜੀ ਬੜਾ ਵਿਦਵਾਨ ਸੀ ਇਹਦੇ ਪ੍ਰਸਾਦ ਸਾਹਿਬ ਦੀ ਵਾਰਕੀ ਮਹਾਰਾਜਾਂ ਸ਼ਲੋਕੋ ਚਾਰੇ ਨੇ ਇਹ ਮਾਰਾ ਸਾਡੇ ਕਾਸ ਆਇਆ ਇੱਥੇ ਇੱਕ ਗੋਇਨਵਾਲ ਸਾਹਿਬ ਬੈਰੀ ਸਾਹਿਬ ਦੇ ਨਾਮ ਲੱਗਾ ਸੀ ਮਾਰੇ ਦਾ ਹੁਕਮ ਸੀ ਇਹ ਪ੍ਰਸਾਦਾ ਲੰਗਰ ਸਕੇ ਉਹ ਸਾਨੂੰ ਬਰਕਤਿ ਕਰੇ ਉਹਨ ਗੁਰੂ ਸਾਹਿਬ ਦੇ ਮੌਲੀ ਸਾਹਿਬ ਜਾ ਕੇ ਬੈਠ ਕੇ ਦਰਸ਼ਨ ਕੀਤੇ ਬਸ ਦਰਸ਼ਨ ਕੀਤੇ ਉਹ ਸਰੇ ਕਹਿਣ ਲੱਗੇ ਮਹਾਰਾਜ ਜੀ ਜਿਦਵਾਨ ਨੇ ਕਿ ਕਾਨੂੰਨ ਕੋਈ ਵਿੱਪਾਣ ਲਾਉਣਾ ਚਾਹੀਦਾ ਹੈ ਹੁਣ ਕੇ ਗੁਰੂ ਸਾਹਿਬ ਉਹਦਾ ਮਨ ਮਾਇਆ 'ਚ ਫਸਿਆ ਹੋਇਆ ਜਾਣ ਕੇ ਪਰਮਪੁਤ੍ਰ ਉਦੇਸ਼ ਬਖੀਹਣ ਗੋਨੀ ਦੇ ਪਰ ਤਾਂ ਹੈ ਸ੍ਰੋਗ ਮਹੱਲਾ ਤੀਜਾ ਪੜ ਪੜ ਪੰਡਿਤ ਦੇਵ ਵਿਥਾਣ ਹੈ ਤੇ ਭਾਈ ਪੰਡਿਤ ਜਿਦਵਾਨ ਬਣ ਕੇ ਪੜ੍ਹ ਕੇ ਸਾਸ਼ਤਰਾਂ ਨੂੰ ਪੜ੍ਹ ਕੇ ਵੇਦਾਂ ਨੂੰ ਵਿਆਖਿਆ ਕਰਨਾ ਨੂੰ ਤੁੰਗਲ ਨੂੰ ਜੋਤਿਸ਼ ਨੂੰ ਇਤਿਆਦਿਕ ਜੋਨਾਂ ਦਾ ਕੰਮ ਕਰਦੇ ਸੇ ੰਗ ਹੈ ਸਿੱਖਿਆ ਕਲਪ ਨਿਰੁਕਤ ਜੋਤਸ ਤੁੰਗਲ ਵਿਆਖਿਆ ਇਹਨਾਂ ਨੂੰ ਪੜ੍ਹ-ਪੜ੍ਹ ਕੇ ਫਿਰ ਵੇਦਾਂ ਦਾ ਵਿਖਿਆਨ ਕਰਦੀ ਹਾਂ ਮਾਇਆ ਮੂਹ ਸਵਾ ਅੰਦਰ ਮਾਇ ਦੇ ਮੋਦ ਦਾ ਸਾਧਕਿਆ ਹੋਇਆ ਹੈ ਮਾੜੇ ਮੋੜ ਸਵਾ ਪ੍ਰਯੋਜਨ ਤੋਂ ਲੱਗੇ ਹੋਏ ਹੂੰ ਦੂਜਾ ਭਾਏ ਹਰ ਨਾਮ ਕੁਸਾਰੇ ਬੈਦ ਬਾਦੀ ਲੱਗੇ ਹੋਏ ਹੋ ਭਾਈ ਪਰਮੇਸ਼ਰ ਦਾ ਨਾਮ ਉਹਨੂੰ ਪਹਲਾਤਾ ਹੈ ਅਸੀ 1050 ਕਰਮ ਕਾਂਨ ਨੂੰ ਕਹਿੰਦੀ ਹੈ 1850 ਮੋ ਬਾਸ਼ਨਾ ਨੂੰ ਕਹਿੰਦੀ ਹੈ 4000 ਸੁਰਤੀ ਜਿਹੜੀ ਯੋਗ ਦੀ ਹੈ ਉਹ ਗਿਆਨ ਹੰਗ ਅਹੰਗਰੇ ਬਾਸ਼ਨਾ ਨੂੰ ਕਹਿੰਦੀ ਹੈ ਦੁਜਾ ਤਾਂ ਹੈ ਹਰ ਨਾਮ ਜਿਸਾਨੂ ਜਿਸਦਾ ਨਾਮ ਰੱਬ ਭਾਖ ਲੱਤੇ ਦਸਾਰ ਬਿਤਾਹ ਮਾਲ ਮੂਰਤ ਸੁਮੇਸ਼ਾ ਜੀ ਜਿਵੇਂ ਮੰਨੂ ਮੂਰਤ ਨੂੰ ਸਜਾਣ ਦੀ ਦੰਨ ਮਿਰਦਾ ਹੈ ਲੋਕ ਪਰਲੋਕ ਵਿੱਚ ਜਿਵੇਂ ਜੀਉ ਕੰਨ ਦਿੱਤਾ ਕਿਸ ਕਦ ਨਹੀਂ ਲਾ ਚੇਤ ਨਾਮ ਰੰਗ ਜੀ ਸੁਗੰਧ ਹੀ ਦਿੱਤਾ ਹੈ ਕਰਮ ਦੇ ਦਿੱਤੀ ਹੈ ਸੁਖੀਂ ਦੇ ਦਿੱਤਾ ਹੈ ਉਸ ਆਗਰ ਨੂੰ ਕਦੇ ਨਹੀਂ ਚੇਤੇ ਕਰਨ ਉਸ ਲਈ ਤੁਮ ਫੁੱਟਾ ਕਾ ਕੇ ਹੀ ਬਤਾ ਬਣਾ ਕੇ ਹਾਰੀ ਅੰਧਪ੍ਰਤੰਗ ਬਣਾ ਕੇ ਦਿੱਤੇ ਹਨ ਜੋ ਦੇਂਦਾ ਰ지ਕ ਸੰਬਾਧ ਅੰਨ ਦਾ ਇਸਵਾ ਸਾਰਿਆਂ ਨੂੰ ਸਮਾਇ ਮੋ ਉਪਰਾਨਦਾ ਹੈ ਜਿਹਦਾ ਸਾਹ ਨੂੰ ਉਪਰਾਨਦਾ ਹੈ ਉਹੀ ਕਦੇ ਤੇ ਕੰਮ ਕਰੀਏ ਹਨ ਦਮ ਦਾ ਸਾਹ ਗਲੂ ਨਾ ਕੱਟੀਏ ਇਹਨੇ ਗੱਜ ਦਮ ਦਾ ਸਾਹ ਹਮੇਸ਼ਾ ਮੌਜਾ ਪਿਆ ਰਹੂਗਾ ਕਦੇ ਮੁੱਕ ਨਹੀਂ ਹੋ ਸਕਦੀ जवाम गु आत्म मनमुखे उन कुझु दुखाईलोक जा ज्ञान जमे ਉਹਨਾਂ ਅਨੁਸਾਰ ਹੋਰ ਵਾਸ਼ਨਾ ਕਰਦੀ ਹੈ ਉਹਨਾਂ ਅਨੁਸਾਰ ਕਮਾਈ ਕਰਦੀ ਹੈ ਉਹ ਕਮਾਈ ਅਨਸਾਰ ਕੰਮ ਆਉਂਦੀ ਉਹਨਾਂ ਦੇ ਬੀਨ ਕੇ ਪੂਰਾ ਪਹਾੜ ਸਤਗੁਰੂ ਮਿਲ ਜੀਵਨ ਦੀ ਪੂਰਨਤਾ ਉਹਨਾਂ ਇਸਤਾਨ ਕਰਨ ਕੀਤੇ ਹੋਏ ਹੈ ਪਰਮੇਸ਼ਰ ਦੇ ਪ੍ਰੇਰਣ ਹੋਣ ਅਨੁਸਾਰ ਵੀ ਮਿਲ ਬੰਦਿਆ ਸੁਖ ਬਾਤਾਂ ਨਾਮ ਵਸਾ ਮਾਨੇ ਆ ਜੀ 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 ਸਿਖਾਂਦੇ ਬਾਤਾਂ ਸੀ ਕਦ ਗ੍ਰਾਂਡ ਸੁਖਮਾ ਦਾਤਾ ਨਾਮ ਉਹਨਾਂ ਦੇ ਮੂਲ ਚਾਹ ਤੇ ਵਸਿਆ ਹੋਇ ਸੁਖ ਮਾਨ ਹੈ ਸੁਖ ਪੰਡਨਾ ਉਹ ਸੁਖ ਨੂੰ ਮਾਨਦੇ ਸਰਵਨ ਕਰਦੇ ਆ ਸੁਖ ਦਾ ਪੰਨਾ ਕਰਦੇ ਮੰਨਦੇ ਕਰਦੇ ਹਾਂ ਸੇ ਸੋਥੀ ਗੁਹਾ ਸੁਖ ਦੇ ਕੀ ਨਹੀਂ ਆਖਣ ਤੋਂ ਮਾਈ ਕਰਦੇ ਆ ਸੁਖ ਹੀ ਕਰਦਾ ਹੋਂਨ ਕਰਦੇ ਆ ਇਹ ਜੀਵਨ ਮਿਲਦੀ ਨੰ ਸੁਖ ਸੁਖ ਤੇ मज़बूत सू के सचा सो भाउ करंडी सोजा वॾियूं दिल जाचा सोचू बु हा पीजा ਸਤਿਗੁਰੂ ਦੀ ਸੁਖਤਾ ਕੀ ਗਾਇਕੀ ਦੀ ਸਤਿਗੁਰਾਂ ਦਾ ਸੇਵਨ ਕੀਤਾ ਹੈ ਉਹਨਾਂ ਆਤਮਾ ਨੂੰ ਸੁਖ ਨੂੰ ਪਾਉਣਾ ਕੀਤਾ ਹੈ ਸਤਿਨਾਮ ਗੁਣਤਾ ਸਤਿਗੁਰਾਂ ਦੀ ਸੇਵਾ ਕਰਕੇ ਸੱਚਾ ਨਾਮ ਜੋ ਗੁਨਾਹ ਤੋਸ ਪਾਪ ਖਜਾਨਾ ਹੈ ਇਹ ਸਾਰਾ ਇਹਨਾਂ ਨੂੰ ਸੁਖ ਨੂੰ ਪਾ ਲਿਆ ਹੈ ਗੁਰਮਤੀ ਆਪ ਤੁਸਾਣ ਜੀ ਗੁਰਮਤਿ ਅਰਾ ਆਪਣਾ ਸਤਿ ਰੂਪ ਇੱਕੇ ਨੰਨ ਰੂਪ ਸੰਗ ਲਿਆ ਹੈ RAM RAM PARDA ਜਰ ਮਤੂ ਨੀ RAM NAAM PARDAਸ ਗੁਰਮਤਿ ਦੁਆਰਾ RAM ਦੇ ਨਾਮ ਦਾ ਜਨੇਂ ਨੂੰ ਪ੍ਰਕਾਸ਼ ਹੋਇਆ ਕੋਟ ਸੂਰ ਨਾਮ ਕੋਲ ਪ੍ਰਕਾਸ਼ ਇਸ ਪ੍ਰਕਾਰ ਦੁਨ ਹੋਇਆ ਉਹਦੇ ਕਰਕੇ ਆਪਣਾ ਆਤਮਾ ਨੂੰ ਪਛਾਣ ਲਿਆ ਹੈ ਸੱਚ ਨੂੰ ਸਾਚਿਤਮਾ ਆਵਣੇ ਸਰਵਨ ਕਰਦੇ ਸੱਚਾਈ ਮੰਨਣ ਕਰਦੇ ਸੱਚੀ ਕਮਾਈ ਕਰਦੇ ਮਹਯਾਈ ਵੱਡੀ ਪਾਉਨ ਨੂੰ ਵਜਾਈ ਵੱਡੇ ਅਕਾਲ ਪੁਰਖ ਦੇ ਪਾਸੋਂ ਪ੍ਰਾਪਤ ਹੋਈ ਹੈ ਈਓ ਤੰਦ ਸਾਚੀ ਸੁਖਾ ਕੋ ਗੁਣਿਖ ਜਾਣਦੇ ਆ ਬ੍ਰਹਮ ਜਾਨੀ ਆਪਨੇ ਸਭ ਦੀ ਵਜਾਈ ਮਾਰਨ ਦਿੱਤੀ ਹੈ ਜੀ ਸੁਖੀ ਸੁਖੀ ਸੁਧੂਨ ਸੀ ਸੋ ਸਵਾਹੀ ਦੀ ਬਾਤ ਹੈ ਸਿਖਤ ਕਰੀ ਅਰਦਾਸ ਜੇ ਗੁਰਮਖੀ ਦੀ ਨੀਂਦ ਜੇ ਨੰਨ ਆਥੇ ਮਹਾਰਾਜ ਸਿਖਤ ਕਰਦੇ ਰਹਿੰਦੇ ਆ ਸਿਖਤ ਕਰਕੇ ਵੀ ਹੰਕਾਰ ਨੂੰ ਕਰਦੇ ਮਹਾਰਾਜ ਦਾ ਜਸ ਕਰਦੇ ਤੇ ਅਰਦਾਸਾਂ ਕਰਦੇ ਬੇਨਤੀਆਂ ਕਰਦੇ ਰਹਿਣ ਮਹਾਰਾਜ ਅੱਗੇ ਪੱਛਾ ਹਜ਼ਾਰ ਸਾਲਾ ਹਲਾ ਇਹ ਬਾਈ ਸਿੱਖੀ ਗੁਰਾਂ ਦੇ ਉਦੇਸ਼ ਕਰਕੇ वाहिगुरू सलाह पर लोक चका वाहिगुरू हर वेत जपना मगवंत गुर पूरे दूे दूनो मंत जहिड़ा मंत परदेश जपना इहो भाई गुरू साहिब जी मंत्र अॼु जाप न ॾिसे आर समायो ਜਪ ਕਰਨਾ ਬਾਣੀ ਕਰਕੇ ਤਪ ਕਰਨਾ ਸੂਰ ਕਰਕੇ ਸੰਗੀਆਂ ਇੰਦਰੀਆਂ দমন ਕਰਨਾ ਕੀਰਤਾਂ ਕਰਕੇ ਇਹ ਮੰਤ ਜਪੇ ਸਮਾਸੀ ਨੇ ਉਹਦੇ ਸਾਰੇ ਜਾਪ ਹੋਗੇ ਸਾਰੇ ਤਪ ਹੋਗੇ ਸਾਰੇ ਇੰਦਰੀਆਂ ਦੇ ਕੰਮ ਹੋਗੇ ਜਤਨ ਹੋਗੇ ਜੇ ਨਾਲ ਆਵੇ ਪ੍ਰਿੰਦ ਦੀਵਾ ਇਹ ਮੰਤ ਨਾਮਾਂ ਪਾ ਕੇ ਜੀਉਣਾ ਸਫਲਾ ਹੈ ਇਹ ਨਾਮ ਨਹੀਂ ਜਪ ਮੰਤਰ ਪੜ੍ਹ ਕੇ ਦੇਸੇਰਾ ਸਭ ਕਾਲਾ ਹੁੰਨ ਕਰਕੇ ਭੁੱਖਾ ਤਹਾੜਿਆ ਵਰਤ ਰੱਖਿਆ ਸੰਗੀਆਂ ਇੰਦਰੀਆਂ ਕਰਕੇ ਅਖੰਡੀ ਫਕੀਰਾਂ ਮੂੰਹ ਕਰਕੇ ਬੋਲਣੇ ਮੋਨ ਘਰ ਲਿਆ ਇਸ ਪ੍ਰਕਾਰ ਨਾਮ ਤੋਂ ਬਿਨਾ ਜੀ ਹੈ ਪ੍ਰਕਾਰ ਹੈ ਉਹਦਾ ਜੀਵਣਾ ਇਹ ਜਿੰਨੀ ਅੱਗੇ ਜੀਉਣ ਦੀ ਆਸ ਗੁਰਮਤੀ ਨਾਮ ਪਾਈਏ ਸਹੀ ਨਾ ਮਰਦਾ ਗੁਰਾਂ ਦੀ ਮੱਤ ਸਿੱਖਿਆ ਕਰ ਕੋ ਪਾਈਦਾ ਹੈ ਮਨ ਮੁਕ ਮੋਹੇ ਬਿਨਾ ਮਨੁੱਖ ਲੋਕ ਤਾਂ ਦੇਖੀਂ ਮੋਹ ਵਿੱਚ ਸੁਵੰਨੀਆ ਦੇ ਮੋਹ ਦੀ ਨਾਸ਼ ਹੋ ਰੇਂਦਾ ਹੈ ਉਹ ਨਾਂ ਨਹੀਂ ਦਾਤ ਨਹੀਂ ਪਾਉਂਦੇ ਸਤਗੁਰਾਂ ਦੇ ਪਾਸੋਂ ਕਿਉਂ ਭਾਵ ਹੈ ਪੂਰਾ ਸਤਿ ਗੁਰੂ ਜੀ ਨੇ ਆਪ ਨੂੰ ਪਾਉਂਦਾ ਹੈ ਆਪ ਉਸੇ ਪ੍ਰਕਾਰ ਸੰਸਾਰ ਦੇ ਜੀਵਾਂ ਨੂੰ ਰੱਖਣਾ ਕਰਦਾ ਸਾਡੀ ਰੱਖਿਆ ਕਰੋ ਜੀ ਨੇ ਆਪ ਨੂੰ ਪਾਉਂਦਾ ਹੈ ਨਾਨਕ ਤੇਰਾ ਦਾਤ ਜੀ ਗੁਰੂ ਸਾਹਿਬ ਦੀ ਤੈਨੂੰ ਬੇਨਤੀਆਂ ਕਰੋ ਗੁਰਸਿੱਖੋ ਮੈਂ ਤਾਂ ਮਹਾਰਾਜ ਦਾ ਸੇਵਕ ਹਾਂ ਪਾਉਂਦੀ ਸਾਡੀ ਕਰੋ ਤੇਰਾ ਤੂੰ ਸਭ ਦਾ ਦੇਖ ਲੈ ਸਾਡਾ ਸਭ ਕੋਈ ਤੇਰਾ ਹੈ ਤੂੰ ਸਾਰਿਆਂ ਦਾ ਮਾਲਕ ਹੈਂ ਤੂੰ ਸਭ ਨਿਹਰਾ ਤੂੰ ਸਾਰਿਆਂ ਦੀ ਪ੍ਰਾਣਾ ਦੀ ਪੁੰਨਾਰਕੀ ਤੂੰ ਪੁਰਣੀ ਜੀ ਪ੍ਰੀਅਮ ਮੁਖ ਦੇਰ ਦੀ ਸਾਸਾਰੀ ਤੂੰ ਸਾਰਿਆਂ ਦੇ ਮਾਰਾ ਗਨ ਜਾਨ ਦੀ ਆਸ ਭਗਤੀ ਦੀ ਆਸ ਦੀ ਸੰਗੋਨੀ ਕਰਵਾ ਰੂਹੀ ਆਸ ਦੀ ਸਾਰੇ ਪਾਸੋਂ ਮੰਗਦੀ ਸਾਰੇ ਮਾਲਾ ਸਾਰੇ ਪਾਸੋਂ ਮੰਗਦੀ ਹਾਂ ਨੇ ਬਸ ਤਰ ਅਰਦਾਸ ਜੇ ਬਰਸੀ ਬੇਨਤੀਆਂ ਕਰਕੇ ਕੋਈ ਰਸਨਾ ਕਰਕੇ ਕਰਦਾ ਕੋਈ ਫਿਰਵੇ ਕਰਕੇ ਕਰਦਾ ਇਸ ਪ੍ਰਕਾਰ ਬੇਨਤੀਆਂ ਕਰਦੇ ਹਾਂ ਸਾਰੇ ਉਸ ਤੋਂ ਹੋਏ ਇਸ ਸੰਤਿਸ਼ਣਿ ਕਿੰਨੇ ਸਤਿਗੁਰਾਂਵਾਰਾ ਤੁਹੀ ਬਖਸ਼ੀਂਓ ਉਹਨੂੰ ਧਰਮ ਅਰਥ ਕਾਮ ਲੋਕ ਸਭ ਕੋਈ ਮਿਲ ਜਾਂਦਾ ਹੈ ਇਕਲਾ ਦੂਰ ਹੈ ਪਾਤ ਇਕਨਾਂ ਨੂੰ ਮਾਲਾ ਕੋਈ ਦੂਰ ਹੈ ਨਿਆਇ ਸੁਣੀਏ ਕੋਨ ਦੂਰਹੀਂ ਦੇਖਣੇ ਇਹਨਾਂ ਵਿਲਾਇਤ ਵਿੱਚ ਕੋਈ ਬਾਦਸ਼ਾਹ ਹੋਵੇ ਐ ਸਮਝਦੇ ਹਨ ਪਰਲੋਕ ਵਿੱਚ ਕੋਈ ਜਿਹੜੇ ਸੱਤ ਦੇ ਕੋਲ ਹਨ ਬਿਨਾਂ ਦੇ ਕਾਸ ਨੀ ਮਿਰਦਰਕ ਨੂੰ ਮਸਲਾ ਇੱਕ ਮਨਮੁਖਾਨ ਨੂੰ ਦੂਰ ਨੇ ਉਹ ਗੁਰਮਖਾਨ ਦੇ ਕਾਸ ਨੀ ਹੈ ਉਹ ਤਾਂ ਬਾਦਹੁ ਥਾਉ ਕੋ ਨਹੀਂ ਇਹਨਾਂ ਕਾਸ ਨੂੰ ਮੰਦੀਆ ਮਾਰੇ ਆਪਰੇ ਬਗਾਇਰ ਕੋਈ ਥਾਨ ਨੀ ਹੈ ਉਹਦੇ ਪਾਸੋਂ ਮੰਦੀਆ ਸਭ ਕੰਡਾਰ ਹੈ ਸਕੇ ਪਾਸੋਂ ਮੰਗੋਂ ਕਾਹੇ ਰੰਕ ਸਹਿ ਦੁਖ ਨੂੰ ਉਹਨੇ ਜੀਨੇ ਰੋ ਨਸਾਰੋ ਮਾਨੇ ਤੂ ਕੋ ਨਿਰਜਾ ਇਹ ਪਾਈ ਸੰਸਾਰ ਦਾ ਮਾਨੇ ਜੀ ਕੋ ਨਿਰਨਾ ਕਰਕੇ ਯਾਸਮਨ ਦੇ ਪਾਸ ਜਾ ਕੇ ਉਹਨਾਂ ਨੂੰ ਵੇਖ ਕਰਕੇ ਜਾ ਕੇ ਵੇਖ ਲੈ ਨਿਰਨਾ ਕਰਕੇ ਵੇਖ ਲੈ ਇਹ ਸੰਸਾਰ ਹੈ ਸਾਰੇ ਮੰਗਤੇ ਦੇਵੂ ਦੇਤੇ ਜਿੰਨੇ ਹਨ ਸਾਈ ਤੁੱਡਾ ਲੋ ਸਲਾਹ ਦੇ ਇਹ ਤੋਂ ਉਸ ਸਾਰੇ ਤੇਰੀ ਸਿਫਤੀ ਕਰਦੇ ਹਨ ਕਰ ਗੁਰਮਖਾਨੂ ਪ੍ਰਗਿਆ ਦੇ ਦਰਸਾਰ ਸੰਗਤ ਦੁਆਰਾ ਗਰਮੇ ਕਹਾਂਦੇ ਅੰਦਰ ਹਿਰਦੇ ਦੇ ਅੰਦਰ ਗਿਆਨ ਦੁਆਰਾ ਕੋਈ ਤਾਂ ਸ੍ਰੀ ਪ੍ਰਕਾਸ਼ ਹੋਇਆ ਹੈ ਆਪ ਦੇ ਅੰਦਰ ਦਾ ਸੱਚ ਖੰਡ ਦਾ